ਕੰਮ ਕਰ ਰਿਹਾ ਇੱਥੇ ਅੰਗਰੇਜ਼ਾਂ ਨਾਲ। ਤਾਂ ਉਹ ਬੰਦਿਆਂ ਨਾਲ ਕੀ ਆ, ਮੈਂ ਜਦੋਂ ਦਾ ਲੱਗਿਆ, ਮੈਨੂੰ 8 ਤੋਂ 9 ਮਹੀਨੇ ਹੋ ਗਏ ਕੰਮ ਉਹਨਾਂ ਨਾਲ ਕਰਦਿਆਂ ਨਾਲ, ਤੇ ਹੁਣ ਤੱਕ ਇੱਕ ਤਾਂ ਰੁਪਈਆ ਉਹਨਾਂ ਨੇ ਨਹੀਂ ਮੇਰਾ ਰੱਖਿਆ, ਨਾ ਹੀ ਅੱਜ ਤੱਕ ਇਹ ਆ ਕਿ ਉਹਨਾਂ ਨੇ ਮੈਨੂੰ ਕਦੇ ਵੀ ਕੰਮ ਤੇ 5 ਮਿੰਟ ਵੱਧ ਲਵਾਏ ਹੋਣ। ਤਾਂ ਇੱਥੇ ਸਾਰੇ ਜਿੰਨੇ ਵੀ ਲੋਕਲ ਲੋਕ ਨੇ, ਅੰਗਰੇਜ਼ ਨੇ, ਤਾਂ ਉਹਨਾਂ ਦੇ ਤੁਸੀਂ ਦੇਖ ਲਓ ਜੇ, ਨਾ ਤਾਂ ਤੁਹਾਨੂੰ ਕਿਤੇ ਗੱਡੀ ਵਿੱਚ ਕਿਸੇ ਰੱਬ ਦੀ ਫੋਟੋ ਮਿਲਣੀ ਆ। ਉਹਨਾਂ ਦੇ ਆਫਿਸ ਜਾ ਵੜੋ ਜੇ, ਦਫ਼ਤਰ ਜਾ ਵੜੋ ਜੇ, ਕਿਤੇ ਵੀ ਜਾ ਵੜੋ ਜੇ, ਕਿਸੇ ਗੋਡ ਦੀ, ਕਿਸੇ ਵੀ ਰੱਬ ਦੀ ਫੋਟੋ ਦੀ ਜਾਂ ਤਸਵੀਰ ਨਹੀਂ ਮਿਲਣੀ। ਮਤਲਬ ਬਹੁਤ ਘੱਟ ਹੋਣਗੇ ਲੋਕ, 10% ਹੋਣਗੇ ਜਾਂ 15% ਹੋਣਗੇ ਜਿਨ੍ਹਾਂ ਦੇ ਕੋਈ ਗੋਡ ਦਾ ਲੌਕੇਟ ਪਾਇਆ ਹੋਵੇ ਜਾਂ ਕੋਈ ਫੋਟੋ ਲੱਗੀ ਹੋਵੇ ਕਿਤੇ। ਜ਼ਿਆਦਾਤਰ ਉਹ ਕਿਤੇ ਵੀ ਅੰਗਰੇਜ਼ ਇਦਾਂ ਦਾ ਸ਼ੋਅ ਨਹੀਂ ਕਰਦੇ ਕਿ ਅਸੀਂ ਰੱਬ ਦੀ ਫੋਟੋ ਲਾਈਏ ਜਾਂ ਰੱਬ ਦੇ ਅਸੀਂ ਨੇੜੇ ਆ। ਇਦਾਂ ਦਾ ਕੋਈ ਵੀ ਪ੍ਰਟੈਂਡ ਨਹੀਂ ਕਰਦੇ, ਨਾ ਹੀ ਉਹ ਕਿਤੇ ਤੁਹਾਨੂੰ ਰੱਬ ਦੀ ਗੱਲ ਕਰਦੇ ਦਿਖਣਗੇ। ਪਰ ਜਿਹੜੀ ਗੱਲ ਹੈ ਕਿ ਜਦੋਂ ਵੀ ਉਹ ਕਿਸੇ ਤੋਂ ਕੰਮ ਕਰਾਉਂਦੇ ਨੇ, ਤਾਂ ਉਹਨੂੰ ਕੀ ਆ, ਉਹਦੀ ਜਿੰਨੀ ਮਿਹਨਤ ਬਣਦੀ ਹੈ, ਜਿੰਨੀ ਤਨਖਾਹ ਬਣਦੀ ਆ, ਉਹਨੂੰ ਜਿਹੜੇ ਦਿਨ ਤੇ ਉਹਨਾਂ ਦੀ ਤਨਖਾਹ ਬੰਨ੍ਹੀ ਆ, ਉਹਨੂੰ ਉਸ ਦਿਨ ਤੇ ਪੈਸੇ ਮਿਲ ਜਾਣੇ। ਬਹੁਤ ਘੱਟ, ਬਹੁਤ ਰੇਅਰ ਚਾਂਸ ਹੋ ਸਕਦਾ ਹੈ ਜਦੋਂ ਕੋਈ ਅੰਗਰੇਜ਼ ਬੰਦਾ ਕਿਸੇ ਦੇ ਪੈਸੇ ਮਾਰੇ। ਪਰ ਤੁਸੀਂ ਕਿਸੇ ਨਾਲ ਵੀ ਇਹ ਗੱਲ ਸ਼ੇਅਰ ਕਰਕੇ ਦੇਖ ਸਕਦੇ ਆ ਕਿ ਕੈਨੇਡਾ ਵਿੱਚ ਅੰਗਰੇਜ਼ ਕਿਸੇ ਦੇ ਪੈਸੇ ਰੱਖਦੇ ਆ, ਤਾਂ ਬਹੁਤ ਤੁਹਾਨੂੰ ਘੱਟ, ਮਤਲਬ 100 ਚੋਂ ਇੱਕ ਜਣਾ ਤਾਂ ਭਾਵੇਂ ਕਹਿ ਦੇ ਕਿ ਮੇਰੇ ਫਲਾਨਾ ਬੰਦਾ ਜਿਹੜਾ ਉਹ ਪੈਸੇ ਰੱਖ ਗਿਆ। ਪਰ ਇੱਥੇ ਕੋਈ ਵੀ ਕਿਸੇ ਦੇ ਵੀ, ਜਿਹੜੇ ਲੋਕਲ ਅੰਗਰੇਜ਼ ਨੇ, ਉਹ ਕਿਸੇ ਦਾ ਵੀ ਕੋਈ ਵੀ ਪੈਸਾ ਨਹੀਂ ਰੱਖਦੇ। ਤਾਂ ਇਸ ਗੱਲ ਤੋਂ ਹੀ ਤੁਹਾਨੂੰ ਅੰਦਾਜ਼ਾ ਹੋ ਗਿਆ ਹੋਣਾ ਕਿ ਜਿਹੜੇ ਬੰਦੇ ਸਿਰਫ ਦਿਖਾਵਾ ਕਰਦੇ ਨੇ, ਉਹ ਚਾਹੇ ਮੁਸਲਮਾਨ ਹੋਣ ਦਾ ਕਾਰਨ ਜਾਂ ਫਿਰ ਪੰਜਾਬੀ ਜਾਂ ਸਿੱਖ ਹੋਣ ਦਾ, ਤਾਂ ਉਹ ਕੀ ਆ, ਸਿਰਫ ਦਿਖਾਵਾ ਹੈ। ਜਾਂ ਇਹ ਵੀ ਕਹਿ ਸਕਦੇ ਹਾਂ ਤੁਸੀਂ ਕਿ ਆਪਾਂ ਇਦਾਂ ਦਾ ਦਿਖਾਵਾ ਕਰਕੇ ਰੱਬ ਦੇ ਨੇੜੇ ਨਹੀਂ ਹੋ ਸਕਦੇ। ਭਾਵੇਂ ਕੋਈ ਵੀ ਇੱਥੇ ਸਟੂਡੈਂਟ ਆ, ਵਰਕ ਪਰਮਿਟ ਤੇ ਆ, ਜਿੱਦਾਂ ਵੀ ਆ, ਹਰ ਕਿਸੇ ਨੂੰ ਬਰਾਬਰ ਲੋੜ ਹੈ। ਤਾਂ ਜੇ ਤੁਹਾਡੇ ਨਾਲ ਕਿਸੇ ਨੇ ਵੀ ਮਿਹਨਤ ਕੀਤੀ ਆ, ਕੰਮ ਕਰਿਆ ਹੈ, ਤਾਂ ਉਹਨੂੰ ਉਸ ਦਾ ਜਿਹੜਾ ਬਣਦਾ ਮੁੱਲ ਹੈ ਉਹ ਦੇਣਾ ਚਾਹੀਦਾ ਹੈ। ਤਾਂ ਜੋ ਵੀ ਇੱਥੇ ਸਟੂਡੈਂਟ ਆਉਂਦਾ, ਉਹ ਬਹੁਤ ਸਾਰੇ ਪੈਸੇ ਲਾ ਕੇ ਆਉਂਦਾ। ਹੋ ਸਕਦਾ ਹੈ ਤੁਸੀਂ ਉਹ ਤੋਂ 4 ਦਿਨ, 5 ਦਿਨ ਕੰਮ ਫ੍ਰੀ ਕਰਾ ਲਓ, ਪਰ ਯਾਰ ਆਖਰ ਉਹਦੀ ਜਿੰਨੀ ਬਣਦੀ ਆ ਮਿਹਨਤ, ਉਹ ਉਹਨੂੰ ਦੇਣੀ ਬਣਦੀ ਆ।